ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਹ ਸਿੱਕਾ ਆਪਾਂ ਕੱਢ ਲਿਆ। ਕੱਲ੍ਹ ਜੋ ਆਪਾਂ ਵੀਡੀਓ ਪਾਈ ਸੀ, ਆਹ ਰਹਿ ਗਿਆ ਆਪਣਾ। ਅੱਜ ਆਪਾਂ ਸਾਰਾ ਮਾਲ ਤਿਆਰ ਕਰਕੇ ਇਹਦੇ ਵਿੱਚੋਂ ਦੇਖਾਂਗੇ ਪ੍ਰੋਪਰ ਆਪਾਂ ਨੂੰ ਵੀ ਕੀ ਬਚਤ ਆ ਤੇ ਆਪਾਂ ਨੂੰ ਕਿੰਨਾ ਫਾਇਦਾ ਹੋਇਆ। ਪੱਤੀ ਸਮੇਤ ਆਪਣਾ 50 ਰੁਪਏ ਕਿੱਲੋ ਮਗਰ ਰੇਟ ਘੱਟ ਲੱਗ ਰਿਹਾ ਸੀ। ਪੱਤੀ ਕੱਢ ਕੇ ਆਪਣਾ 50 ਰੁਪਏ ਕਿੱਲੋ ਮਗਰ ਜ਼ਿਆਦਾ ਲੱਗੂਗਾ। ਸੋ ਆਪਾਂ ਇਹ ਸਾਰੀ ਬਰੀਕ ਪੱਤੀ ਆ ਸੈਣੀ ਨਾਲ ਵੱਢ ਕੇ ਕੱਲ੍ਹ ਦੇ ਲੱਗੇ ਹੋਏ ਆਂਗੇ। ਅੱਜ ਵੀ ਆਪਾਂ ਦੁਬਾਰਾ ਲੱਗ ਗਏ ਮਾਲ ਨੂੰ ਵੱਢਣ। ਅੱਜ ਆਪਾਂ ਕਰ ਦਾਂਗੇ ਸਾਰਾ ਮਾਲ ਤਿਆਰ, ਫਿਰ ਤੁਹਾਡੇ ਸਾਹਮਣੇ ਵੇਟ ਕਰਕੇ ਦਿਖਾਵਾਂਗੇ ਵੀ ਇਹਦੇ ਵਿੱਚੋਂ ਕਿੰਨਾ ਮਾਲ ਲੋਹਾ ਨਿਕਲਿਆ, ਕਿੰਨਾ ਇਹ ਚੋਂ ਨਿਕਲਿਆ ਸਿੱਕਾ। ਹੁਣ ਮਾਲ ਆਪਣਾ ਸਾਰਾ ਤਿਆਰ ਆ ਜੀ। ਹੁਣ ਆਪਾਂ ਇਹਦਾ ਕਰਾਂਗੇ ਵੇਟ। 7 ਘੰਟੇ ਲੱਗ ਗਏ ਜੀ ਪੂਰੇ ਸੰਟ ਨੂੰ ਆਪਾਂ ਨੂੰ ਆਹ ਮਾਲ। 9.5 ਕਿਲੋ 600 ਗ੍ਰਾਮ ਸਿੱਕਾ ਹੋ ਗਿਆ ਇਹਦਾ ਜਿਹੜਾ ਨਿਕਲਿਆ ਇਹਦੇ ਵਿੱਚੋਂ। ਹੁਣ ਆਪਾਂ ਇਹਦਾ ਲੋਹੇ ਦਾ ਵਜ਼ਨ ਆ, ਜਿਹੜਾ ਪੱਤੀ ਨਿਕਲੀ ਆ, ਉਹਦਾ ਵਜ਼ਨ ਕਰਾਂਗੇ। ਸੋ ਆਪਣਾ ਇਹ ਮਾਲ ਚੋਂ 550 ਰੁਪਈਆ ਜ਼ਿਆਦਾ ਵੱਟਿਆ ਗਿਆ ਆ ਪੱਤੀ ਕੱਢਣ ਕਰਕੇ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਕਰਿਆ ਕਰੋ ਤੇ ਆਪਣੀ ਸਪੋਰਟ ਕਰੋ ਜੀ। ਧੰਨਵਾਦ। ਇਹਦੇ ਵਿੱਚੋਂ ਕਿੱਲੋ ਲੋਹਾ ਨਿਕਲਿਆ ਗਾ।